ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ, live tej channel ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਅੱਜ ਆਪਾਂ ਖੜੇ ਹਾਂ Raikot ਦੇ ਸਰਦਾਰ Hari Singh Nalua Chowk ਵਿਖੇ, ਜਿੱਥੇ ਕਿ ਕੁਝ ਦਿਨਾਂ ਤੋਂ ਰੌਲਾ ਚੱਲ ਰਿਹਾ ਹੈਗਾ Truck Union ਨੂੰ ਲੈ ਕੇ, Truck Union ਦੀ ਪ੍ਰਧਾਨਗੀ ਨੂੰ ਲੈ ਕੇ। ਤੇ ਅੱਜ ਇੱਥੇ ਟਰੱਕ ਆਪਰੇਟਰਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਹੈਗਾ। ਕਾਹਦੇ ਲਈ ਕੀਤਾ ਹੈਗਾ, ਕੀ ਗੱਲਬਾਤ ਆ, ਪੂਰਾ ਰੌਲਾ ਕੀ ਆ, ਆਪਾਂ ਗੱਲਬਾਤ ਕਰਾਂਗੇ ਪ੍ਰਧਾਨ ਜੀ ਉਹਨਾਂ ਨਾਲ। ਪ੍ਰਧਾਨ ਜੀ, ਤੁਹਾਡਾ ਨਾਮ ਕੀ ਆ, ਪਹਿਲਾਂ ਦੱਸੋ।
ਸਤਵੀਰ ਸਿੰਘ ਗਰੇਵਾਲ ਜੀ।
ਗਰੇਵਾਲ ਸਾਹਿਬ, ਇਹ ਜੋ ਅੱਜ ਧਰਨਾ ਪ੍ਰਦਰਸ਼ਨ ਹੋ ਰਿਹਾ ਹੈਗਾ, ਇਹ ਕਾਹ ਤੋਂ ਹੋ ਰਿਹਾ ਹੈਗਾ, ਸਾਰੀ ਗੱਲ ਦੱਸੋ ਜੀ ਖੁੱਲ੍ਹ।
ਇੱਕ ਸਾਡੇ Raikot ਦਾ ਐਮਐਲਏ ਬਣੇ ਸੀ ਹਾਕਮ ਸਿੰਘ ਠੇਕੇਦਾਰ, ਅਸੀਂ ਬਹੁਤ ਮਾਤਰਾ ਜਿਤਾਇਆ, ਬਹੁਤ ਮਿਹਨਤ ਕਰੀ ਉਹਨੂੰ ਜਿਤਾਉਣ ਤੇ। ਅੱਜ ਉਹ ਸਾਨੂੰ ਦਰਕਿਨਾਰੇ ਕਰਕੇ Truck Union ਦੇ ਰੌਲੇ ਦੇ ਖਾਤਰ ਉਹਨੇ Truck Union ਦਾ ਪ੍ਰਧਾਨ ਉਹਨੇ ਆਪਦਾ ਬੰਦਾ ਲਾਤਾ ਜੀ। ਸਾਨੂੰ ਚਾਹੀਦਾ ਵੀ Truck Union ਦੇ ਵਿੱਚ ਜੋ ਵੀ ਬੰਦਾ ਲੱਗੇ Truck Union ਦਾ ਆਪਰੇਟਰ ਹੋਣਾ ਚਾਹੀਦਾ, ਯੂਨੀਅਨ 'ਚ ਉਹਦੀ ਗੱਡੀ ਹੋਵੇ, ਉਹਦਾ ਹਿੱਸਾ ਹੋਵੇ, ਪੁਰਾਣਾ ਆਪਰੇਟਰ ਹੋਵੇ, ਉਹ ਸਾਡੇ ਅਹੁਦੇਦਾਰ ਹੋਣੇ ਚਾਹੀਦੇ ਆ। ਇਹ ਬਾਹਰੋਂ ਲਾਤਾ, ਇਸ ਕਰਕੇ ਅਸੀਂ ਰੋਸ ਦਾ ਪ੍ਰਦਰਸ਼ਨ ਕਰ ਰਹੇ ਹਾਂ।
ਇਹ ਤਾਂ ਹਮੇਸ਼ਾ ਹੁੰਦਾ ਹੀ ਆਏਗਾ ਵੀ ਜਿਹਦੀ ਸਰਕਾਰ ਹੁੰਦੀ ਹੈ ਉਹ ਆਪਣਾ ਦਬਦਬਾ ਲ- ਕ- ਮਤਲਬ ਕਾਇਮ ਕਰਨ ਲਈ ਇਹ ਕਰਦੇ ਹੁੰਦੇ ਆ, ਪਰ ਕੀ ਉਹਨਾਂ ਕੋਲੇ ਕੋਈ ਗੱਡੀ ਨਹੀਂ ਹੈਗੀ, ਕੋਈ ਆਪਰੇਟਰ ਨਹੀਂ ਹੈਗੇ ਉਹ ਪਹਿਲਾਂ ਤੋਂ?
ਨਹੀਂ, ਬਿਲਕੁਲ ਉਹਨਾਂ ਕੋਲੇ ਕੋਈ ਗੱਡੀ ਨਹੀਂ, ਗੱਡੀ ਦਾ ਉਹਨਾਂ ਨੇ ਵਾਹ ਵਾਸਤਾ ਵੀ ਹੈ ਨਹੀਂ।
ਠੀਕ ਹੈ ਜੀ।
ਹਾਂਜੀ।
ਅੱਛਾ, ਤੁਸੀਂ ਗਏ ਸੀਗੇ bhagwant mann ਸਾਹਿਬ ਸੀਐਮ ਸਾਹਿਬ ਕੋਲੇ, ਉਹਨਾਂ ਨਾਲ ਕੀ ਗੱਲਬਾਤ ਹੋਈ ਤੁਹਾਡੀ?
ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀਗਾ ਵੀ ਥੋੜੇ ਦਿਨਾਂ 'ਚ ਹੀ, ਸ਼ਾਮ ਤੱਕ ਹੀ ਕਹਿੰਦੇ ਵੀ ਸ਼ਾਮ ਤੱਕ ਹੀ ਰਿਪੋਰਟ ਬਣਾਵਾਂਗੇ, ਬੇਫਿਕਰ ਹੋ ਜਾਓ, ਇਹ ਹੱਲ ਕਰਾਂਗੇ, ਜ਼ਰੂਰ ਕਰਾਂਗੇ,
ਹੱਲ ਕਰਨਗੇ। ਪਰ ਅੱਜ ਤੁਸੀਂ ਧਰਨਾ ਪ੍ਰਦਰਸ਼ਨ ਫੇਰ ਤੋਂ ਕੀਤਾ ਗਾ, ਇਹ ਕਿਉਂ ਕਰ ਰਹੇ ਹੋ?
ਅਜੇ ਫਿਰ ਸਾਨੂੰ ਉੱਧਰੋਂ ਕੋਈ ਸੁਨੇਹਾ, ਕੋਈ ਚਿੱਠੀ, ਕੋਈ ਫੋਨ ਵਗੈਰਾ ਆਇਆ ਨਹੀਂ ਉਹਨਾਂ ਦਾ ਵੀ ਕੀ ਕਰ ਰਹੇ ਆ। ਸ਼ਾਇਦ ਅੰਦਰ ਖਾਤੇ ਕੋਈ ਗੱਲ ਚੱਲਦੀ ਹੋਵੇ, ਕੋਈ ਕਹਿ ਨਹੀਂ ਸਕਦੇ। ਮੈਨੂੰ ਸਾਨੂੰ ਮਾਨ ਸਾਹਿਬ ਤੇ ਪੂਰਾ ਭਰੋਸਾ ਵੀ ਮਾਨ ਸਾਹਿਬ ਸਾਡੀ ਜ਼ਰੂਰ ਗੱਲ ਸੁਣਨਗੇ।
ਤੁਹਾਡੇ ਨਾਲ ਆਪਰੇਟਰ ਕਿੰਨੇ ਆ, ਕਿੰਨੇ ਟੋਟਲ ਆਪਰੇਟਰ ਕਿੰਨੇ ਨੇ ਤੁਹਾਡੇ ਨਾਲ, ਕਿੰਨੇ ਨੇ ਤੇ ਕੀ?
ਸਾਡੇ ਨਾਲ ਜੀ ਬਹੁਮਤ ਹੈ, ਜੇ ਉਹ ਚਾਹਵੇ ਤਾਂ ਇਲੈਕਸ਼ਨ ਕਰਾ ਸਕਦਾ।
ਅੱਛਾ ਜੀ। ਅੱਛਾ ਜੀ।
ਸਾਡੀਆਂ ਦੋ ਹੀ ਤਰ੍ਹਾਂ ਹੁੰਦੀਆਂ, ਜਾਂ ਸਰਬਸੰਮਤੀ ਜਾਂ ਇਲੈਕਸ਼ਨ।
ਤੇ ਐਮਐਲਏ ਸਾਹਿਬ ਨੇ ਕੋਈ ਗੱਲਬਾਤ ਕੀਤੀ ਨਹੀਂ?
ਐਮਐਲਏ ਨੂੰ ਬਾਹਠ ਪਿੰਡਾਂ ਚੋਂ ਕੋਈ ਬੰਦਾ ਨਹੀਂ, ਉਹਨੂੰ ਇਹੀ ਚੇਤਾ, ਉਹ ਕਹਿੰਦਾ ਇਹ ਤੋਂ ਬਿਨਾਂ ਮੈਨੂੰ ਕੋਈ ਨਹੀਂ ਦੇਦਾ।
ਅੱਛਾ ਜੀ। ਜੇ ਆਉਣ ਵਾਲੇ ਸਮੇਂ 'ਚ ਇਹ ਗੱਲਬਾਤ ਨਹੀਂ ਹੁੰਦੀ, ਕੋਈ ਗੱਲਬਾਤ ਦਾ ਨੇ ਸਿੱਟਾ ਨਹੀਂ ਨਿਕਲਦਾ ਗਾ, ਤਾਂ ਕੀ ਕੀਤਾ ਜਾਊ?
ਸਾਡਾ ਜੀ ਸੀਜ਼ਨ ਸਿਰ ਤੇ ਆ, ਸਾਨੂੰ ਪੇਮੈਂਟ ਦਾ ਬਹੁਤ ਡਰ ਆ, ਉਸ ਕਰਕੇ ਅੱਜ ਅਸੀਂ ਮਤਾ ਪਾਤਾ ਵੀ ਉਹਨਾਂ ਚਿਰ ਪੁਰਾਣਾ ਪ੍ਰਧਾਨ ਨਹੀਂ ਕੰਮ ਚਲਾਊ।
ਅੱਛਾ ਜੀ, ਮਤਾ ਪਾ ਚੁੱਕੇ ਹੋ ਤੇ ਹੁਣ ਇਹ ਰੋਸ ਪ੍ਰਦਰਸ਼ਨ ਕਿੰਨਾ ਟਾਈਮ ਚੱਲੂਗਾ ਜੀ?
ਬਾਅਦ ਇਹ ਰੋਸ ਪ੍ਰਦਰਸ਼ਨ ਜਿੰਨਾ ਚਿਰ ਸਹੀ ਨਹੀਂ ਹੁੰਦਾ, ਸਾਡੀਆਂ ਜੀਪਾਂ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ ਵੀ ਮਿਲਦੇ ਆ, ਸਾਡੀਆਂ ਜੀਪਾਂ ਉਹ ਲਈ ਫਿਰਦਾ, ਕੋਈ ਕੋਈ ਗਲਤ ਕੰਮ ਹੋ ਗਿਆ।
ਠੀਕ ਹੈ ਜੀ। ਜਿਵੇਂ ਕਿ ਗੱਲਬਾਤ ਕੀਤੀ ਹੈ ਪ੍ਰਧਾਨ ਜੀ, ਉਹਨਾਂ ਨੇ ਦੱਸਿਆ ਵੀ ਪ੍ਰਧਾਨਗੀ ਨੂੰ ਲੈ ਕੇ ਜੋ ਮੇਨ ਮਸਲਾ ਚੱਲ ਰਿਹਾ ਹੈਗਾ, ਜੋ ਪ੍ਰਧਾਨ ਚੁਣਿਆ ਗਿਆ ਹੈਗਾ ਉਹ ਉਹ ਕਹਿੰਦੇ ਵੀ ਟਰੱਕ ਆਪਰੇਟਰ ਨਹੀਂ ਆ, ਨਾ ਹੀ ਉਹਨਾਂ ਦਾ ਕੋਈ ਟਰੱਕ ਆਪਰੇਟਰਾਂ ਦੇ ਨਾਲ ਵਾਸਤਾ ਸੀਗਾ, ਪਰ ਉਹਨਾਂ ਨੂੰ ਪ੍ਰਧਾਨ ਚੁਣ ਲਿਆ ਗਿਆ ਗਾ। ਹੁਣ ਇਹ ਪ੍ਰਧਾਨ ਚੇਂਜ ਕਰਨ ਲਈ ਇਹਨਾਂ ਨੇ ਇਹ ਇਹ ਸੰਘਰਸ਼ ਜਾਰੀ ਕੀਤਾ ਗਾ ਤੇ ਹੁਣ ਦੇਖਦੇ ਹਾਂ ਵੀ ਕਦੋਂ ਤੱਕ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ। ਤੇ ਸੀਐਮ ਸਾਹਿਬ ਨਾਲ ਵੀ ਇਹਨਾਂ ਨੇ ਗੱਲਬਾਤ ਕੀਤੀ ਸੀਗੀ ਤੇ ਉਹਨਾਂ ਦਾ ਵੀ ਕੋਈ ਸਿੱਟਾ ਨਹੀਂ ਨਿਕਲਿਆ। ਹੁਣ ਦੇਖਦੇ ਹਾਂ ਵੀ ਇਹਨਾਂ ਦੀ ਧਰਨਾ ਪ੍ਰਦਰਸ਼ਨ ਨਾਲ ਕੀ ਸਿੱਟਾ ਨਿਕਲਦਾ। Raikot ਤੋਂ ਗੁਰਜੀਤ ਸਿੰਘ ਦੀ ਰਿਪੋਰਟ, live tej channel.